ਮਨ ਭਾਗੀ ਦੁਖਦਾਈ ਸਥਿਤੀ ਐਸ ਪੰਜਾਬ ਚ ਹੈ ਕਿ ਕਾਫੀ ਹੜ੍ਹਾਂ ਦੇ بارشਾਂ ਬਹੁਤ ਹੋਈਆਂ ਨੇ ਹੜ੍ਹਾਂ ਦੇ ਵਿੱਚ ਪਾਣੀ ਆ ਗਿਆ ਦਰਿਆ ਸਾਰੇ ਪਾਣੀ ਨਾਲ ਫੁੱਲ ਹੋ ਗਏ ਨੇ ਉਦੋਂ ਪਾਖੜਾ ਡੈਮ ਵਗੈਰਾ ਜਾਂ ਦੂਸਰੇ ਡੈਮਾਂ ਤੋਂ ਪਾਣੀ ਛੱਡ ਦਿੱਤਾ ਗਿਆ ਜਿਹਦੇ ਨਾਲ ਕੇ ਪਾਣੀਆਂ ਦਰਿਆਵਾਂ ਤੋਂ ਬਾਹਰ ਆ ਕੇ ਕਾਫੀ ਨੁਕਸਾਨ ਕਰ ਰਿਹਾ ਸਤਲੁਜ ਰਾਵੀ ਬਿਆਸ ਇਸ ਬੈਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੁਝ ਏਰੀਆ ਨੇ ਜਿਵੇਂ ਕੋਰਦਾਸਪੁਰ ਵਗੈਰਾ ਹੋ ਗਏ ਬਹੁਤ ਨੁਕਸਾਨ ਹੋਇਆ। ਲੁਧਿਆਣਾ ਦੇ ਵਿੱਚ ਵੀ ਬਹੁਤ ਨੁਕਸਾਨ ਹੋਇਆ। ਪਰ ਇੱਥੇ ਵੀ ਵੱਡਾ ਨਾਲਾ ਜੇ ਪਾਣੀ ਭਰ ਜਾਣ ਕੇ ਪਾਰੀ ਹੌ ਫਲੋ ਕਰਕੇ ਕਾਫੀ ਲੱਖੇ ਪਾਰੀ ਚ ਡੁੱਬ ਗਏ ਸੀ। ਲੋਕਾਂ ਦਾ ਜਾਨੀ ਤੇ ਮਾਦੀ ਕਾਫੀ ਨੁਕਸਾਨ ਹੋਇਆ। ਐਸ ਸਥਿਤੀ ਦੇ ਵਿੱਚ ਸਾਡਾ ਫਰਜ਼ ਬੰਦਾ ਹੈ ਕਿ ਅਸੀਂ ਲੋਕਾਂ ਦੀ ਜਾਨ بچਾਈਏ, ਉਹਨਾਂ ਦੀ ਪੂਰੀ ਹੈਲਪ ਕਰੀਏ। ਔਰ ਸਾਲੋਂ ਇੱਕ ਤਾਂ ਗੱਲ ਹੈ ਕਿ ਹੁਣ ਆੜ ਦਾ ਕਾਫੀ ਤਾਂ بارش ਰੁਕ ਗਈ ਹੈ ਲੱਗਦਾ ਹੈ ਕਿ ਅੰਨੇ 2 3 14 15 ਰੋ ਫੇਰ ਹੀ بارش ਆ ਸਕਦੀ ਹੈ ਉਸ ਦੇ ਵਾਸਤੇ ਸਾਨੂੰ ਖਿਆਲ ਰੱਖਣਾ ਚਾਹੀਦਾ ਸਾਰਾ ਐਡਮਿਨਿਸਟ੍ਰੇਸ਼ਨ ਦਾ ਆਪਣਾ ਕੰਮ ਕਰ ਰਹੀ ਹੈ ਜਿਹਦੇ ਚ ਕੈਂਡੀਡੇਟ ਦੀ ਟੀਮਾਂ ਨੇ ਡਿਪਟੀ ਕਮਿਸ਼ਨਰ ਦੇ ਸਾਰੇ ਜੋ ਵੀ ਅ ਪੀਟਿਸ਼ਨ ਵਗੈਰਾ ਭਲਾਈਆ ਗਿਆ ਨੇ ਤੇ ਅਸੀਂ ਵੀ ਐਸ ਡਾਕਟਰ ਚਾਹਦੇ ਆ ਤੁਹਾਨੂੰ ਇਨਫੋਰਮ ਕਰਨਾ ਚਾਹਦੇ ਆ ਕੇ ਹੜਾ ਦੇ ਕਾਰਨ ਪਾਣੀ ਸੁੱਕਣ ਦੇ ਕਾਰਨ ਕਾਫੀ ਡੰਗਰ ਮਰਦੇ ਕਾਰਨ ਕਾਫੀ ਜ਼ਿਆਦਾ ਬਦਬੂ ਫੈਲ ਗਈਏ ਨੁਕਸਾਨ ਵੀ ਹੋਏ ਤੇ ਕਾਫੀ ਬਿਮਾਰੀਆਂ ਫੈਲਣ ਦੇ ਚਾਂਸ ਸੀ ਪਹਿਲੀ ਆਮ ਤੌਰ ਤੇ ਜਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ ਲੋਕਾਂ ਨੂੰ ਪਿਓਰ ਪਵਿੱਤਰ ਪਾਣੀ ਨਹੀਂ ਮਿਲਦੇ ਆ ਉਹਦੇ ਕਰਕੇ ਕਾਫੀ ਪੇਟ ਦੀਆ ਪ੍ਰੋਬਲਮ ਲੂਜ਼ ਮੋਸ਼ਨ ਹੋ ਸਕਦਾ ਹੈ ਡਾਇਰੀਆ ਹੋ ਸਕਦਾ ਹੈ ਪੇਟ ਸਿਰਦ ਹੋ ਸਕਦਾ ਹੈ ਉਲਟੀਆਂ ਲੱਗ ਸਕਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਕਾਫੀ ਬੁਖਾਰ ਬਾਹ ਚੜ ਗਏ ਮਨੀਰੀਆ ਹੋਗਾ ਲੈਂਗੋਆ ਹੋਗਾ ਚਿਕਨਗੁਨੀਆ ਹੋਗਾ ਇਹੋ ਜਿਹੇ ਬਿਮਾਰੀਆਂ ਆਣੀਆਂ ਹੀ ਆਣੀਆਂ ਨੇ ਵਾਇਰਲ ਹੈਪਟਾਈਟਿਸ ਜਿੰਨੋ ਕੇ ਜਿਗਰ ਦੀ ਬਿਮਾਰੀ ਕਰਦੀ ਔਰ ਬੜੀ ਨਾਮਰਾਜ਼ ਬਿਮਾਰੀ ਆ ਉਹ ਵੀ ਆਂਦੇ ਚਾਸਿਸ ਪੋਦੇ ਕਿਹਦੇ ਵਾਸਤੇ ਕਹਦਾ ਹੈ ਕਿ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ ਹੈ ਕਿ ਆਪਣਾ ਪਾਣੀ ਸਾਰਾ ਉਬਾਲ ਕੇ ਪੀਂ ਆਪਣਾ ਖਿਆਲ ਰੱਖ ਬਾਹ ਦਾ ਨਾ ਖਾ ਜਿੱਦਾਂ ਵੀ ਕਰਦਾ ਬਣਾ ਸ਼ੁੱਦੀ ਖਾਨ ਔਰ ਗਰਮ ਕਰਕੇ ਖਾਦਾ ਦੂਜਾ ਗੱਲ ਇਹ ਹੈ ਕਿ ਐਸ ਡਾਕਟਰ ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਬੰਦਾ ਦੀ ਕਾਫੀ ਮਦਦ ਕਰੀਏ ਸਾਡੇ ਹੈਲਥ ਮਿਨਿਸਟਰ ਬਲਬੀਰ ਜੀ ਕਾਫੀ ਇਸ ਕੰਮ 'ਚ ਲੱਗੇ ਹੋਏ ਨੇ ਸਰਕਾਰ ਵੀ ਆਪਣੇ ਕਾਫੀ ਪੋਜੀਸ਼ਨ ਦੇ ਵਿੱਚ ਲੱਗੀ ਹੋਈ ਹੈ ਪਰ ਸਰਕਾਰ ਇਕੱਲਾ ਕਰ ਦੇ ਜਾਇ ਸਮਾਜ ਨੂੰ ਸੇਵਾ ਕਰਨ ਦਾ ਇੱਕ ਬੜਾ ਅੱਛਾ ਮੌਕਾ ਮਿਲਿਆ ਹੈ ਔਰ ਲੋਗਾਂ ਦੀ ਹੈਲਪ ਕਰਨ ਦਾ ਮੌਕਾ ਮਿਲਿਆ ਹੈ ਔਰ ਇਹ ਸਾਰੇ ਲੋਕ ਇਹਦੇ ਹੀ ਆਪਣਾ ਪਰਮ ਜੋ ਵੀ ਹੈ ਯੋਗਦਾਨ ਪਾਣਾ ਚਾਹੀਦਾ ਅਸੀਂ ਆਈਐਮਏ ਹਾਊਸ ਦੀ ਤਰਫੋਂ ਮੈਡੀਕਲ ਕਾਉਂਸਲ ਆਫ ਇੰਡੀਆ ਦੀ ਤਰਫੋਂ ਔਰ ਡਾਕਟਰਾਂ ਦੀ ਬਾਡੀ ਦੀ ਤਰਫੋਂ ਕਾਫੀ ਇਕੱਠੇ ਹੀ ਹੈਲਪ ਕਰ ਰਹੇ ਆ ਸਮਾਨ ਦੇ ਟਰੱਕ ਭਰ ਕੇ ਜਿਹੜੀ ਚੀਜ਼ਾਂ ਦੀ ਜ਼ਰੂਰਤ ਹੈ ਡੀਸੀ ਸਾਹਿਬ ਤੋਂ ਪੁੱਛ ਕੇ ਔਰ ਜੋ ਚੀਜ਼یں ਸਿੱਧਾ ਜ਼ਰੂਰਤ ਹੈ ਔਰ ਜਿੱਥੇ ਚਾਹੀਦੀਆਂ ਨਹੀਂ ਅਸੀਂ ਪੂਲ ਕਰ ਰਹੇ ਆ ਔਰ ਲੋਗਾਂ ਦੇ ਵਾਸਤੇ ਭੇਜ ਰਹੇ ਆ ਔਰ ਅਸੀਂ ਕੁਝ ਡਾਕਟਰ ਦੀਆਂ ਟੀਮਾਂ ਅਲੱਗ-ਅਲੱਗ ਜਗ੍ਹਾ ਤੇ ਭੇਜ ਰਹੇ ਆ ਜਿੱਥੇ ਕਿ ਜ਼ਰੂਰਤ ਹੈ ਉਹ ਆਮ ਬਿਮਾਰੀਆਂ ਵਾਸਤੇ ਦਵਾਈਆਂ ਦੇ ਰਹੇ ਨੇ ਔਰ ਜੇ ਕੋਈ ਪੇਸ਼ੈਂਟ ਜ਼ਿਆਦਾ ਬਿਮਾਰ ਹੋਏ ਉਹ ਹਸਪਤਾਲ ਚ ਆਜੇ ਤੇ ਅਸੀਂ ਉਹਦਾ ਫ੍ਰੀ ਇਲਾਜ ਵੀ ਕਰਾਂਗੇ ਅਸੀਂ ਆਪਣਾ ਯੋਗਦਾਨ ਪੂਰਾ ਪਾਵਾਂਗੇ ਕਿ ਹੜ ਦੇ ਵਿੱਚ ਸਾਰਿਆਂ ਦੀ ਮਦਦ ਹੋਏ ਕਿਉਂਕਿ ਲੋਕਾਂ ਦੇ ਕੋਲ ਐਸ ਵਤ ਪੈਸੇ ਵੀ ਨਹੀਂ ਸਰਕਾਰ ਕੁਝ ਦੇਰ ਬਾਅਦ ਪੈਸੇ ਦੇਗੀ ਪੈਸੇ ਦੇਣ ਨੂੰ ਤਾਂ ਟਾਈਮ ਲੱਗੇਗਾ ਪਰ ਇਸ ਮੌਕੇ ਤੇ ਪੈਸੇ ਦੀ ਜ਼ਰੂਰਤ ਵੀ ਰਹੀ ਹੈ ਸਰੂ ਸੇਵਾ ਦੇ ਵਿੱਚ ਲਗਾਏ ਰਹਿਣਾ ਚਾਹੀਦਾ ਹੈ ਔਰ ਬੇਰੀ ਆਮ ਆਦਮੀਆਂ ਇਸਾਰੀ ਔਰ ਖਾਸ ਕਰਕੇ ਤੇ ਬਿਜਾਦਾ ਦੇ ਲੋਗਾਂ ਨੂੰ ਚਾਹੀਦਾ ਹੈ ਕਿ ਸਾਰਿਆਂ ਨੂੰ ਉਹਨਾਂ ਨੂੰ ਕਪੜੇ ਭੇਜੇ ਕੰਬਲ ਭੇਜੇ ਔਰ ਜੋ ਚੀਜ਼ਾਂ ਚਾਹੀਦੀ ਹੈ ਭੇਜਾਣੇ ਕਿਉਂਕਿ ਆਪਣਾ ਖਾਜ਼ੀਦਾ ਹੱਬ ਹੈ ਤੇ ਲੋਕਾਂ ਨੂੰ ਹੈਲਪ ਕਰਨੀ ਚਾਹੀਦੀ ਹੈ ਔਰ ਵੀ ਕਾਫੀ ਲੋਗਾਂ ਨੂੰ ਐਨ ਜੀਓਜ਼ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ ਮੇਰੀ ਇਹ ਹੀ ਪ੍ਰਾਰਥਨਾ ਹੈ ਕਿ ਕਿ ਸਾਡਾ ਪੰਜਾਬ ਫਿਰ ਹਰਾ ਭਰਾ ਰਹੇ ਰੰਗੀਲਾ ਪੰਜਾਬ ਰਹੇ ਜਿੰਨਾ ਦੁੱਖ ਆਇਆ ਹੈ ਇਹ ਕਲਾਈਮੇਟ ਚੇਂਜ ਕਰਕੇ ਆਇਆ ਹੈ ਕਲਾਈਮੇਟ ਚੇਂਜ ਦੇ ਬਾਰੇ ਤਾਂ ਦੁਨੀਆ ਸਾਰਾ ਕਾਫੀ ਕੁਝ ਕਰ ਰਹੀ ਹੈ ਪਰ ਜਿੰਨਾ ਚਾਹੀਦਾ ਹੋ ਨਹੀਂ ਰਿਹਾ ਔਰ ਉਸੇ ਦਾ ਭੁਗਤਾਨ ਨੇਚਰ ਦੇ ਨਾਲ ਖੇਡ ਕੇ ਸਾਨੂੰ ਇਹਦਾ ਨੁਕਸਾਨ ਹੁੰਦਾ ਪਿਆ ਠੀਕ ਹੈ ਡਾਕਟਰ ਜਿਹੜੇ ਹਾੜਾ ਨੂੰ ਲੈ ਕੇ ਤੁਸੀਂ ਉਹਨੇ ਗੱਲ ਕਹੀ ਹੈ ਵੀ ਜਿਹੜੇ ਹਾੜਾ ਨੂੰ ਲੈ ਕੇ ਜਿਹੜੇ ਕੋਈ ਵੀ ਮਰੀਜ਼ ਹੈ ਉਹਨਾਂ ਦਾ ਲਾਈਫ ਵੀ ਕਿਤੇ ਜਾਊਗਾ ਨੇ ਜਿਵੇਂ ਹੜਾ ਦੇ ਵਿੱਚ ਅਸੀਂ ਸੋਚਿਆ ਕਿ 15 ਦੇ ਵਿੱਚ ਜਿਹੜਾ ਵੀ ਪੀਸ਼ੈਂਟ ਆਊਗਾ ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ ਦਵਾਈਆਂ ਦੇ ਲਿਆਂਗੇ ਪੈਸੇ ਹੋਣਗੇ ਘੱਟ ਤੋਂ ਘੱਟ ਨਹੀਂ ਤਾਂ ਨਹੀਂ ਵੀ ਗੱਲ ਠੀਕ ਜਿਹੜੇ ਹੜਾ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨੂੰ ਸਿਰਫ ਕਿਸਕੇ ਜਿਹੜੀਆਂ ਬਿਮਾਰੀਆਂ ਹੁੰਦੀਆਂ ਕਿਉਂਕਿ ਜਿਹੜੇ ਡੀਸੀ ਸਾਹਮਣੇ ਉਹਨਾਂ ਨੇ ਜਿਹੜਾ ਗਾਈਡਲਾਈਨ ਜਾਰੀ ਕੀਤੇ ਨੇ ਕਿ ਕਿਸ ਨੂੰ ਬੁਖਾਰ ਹੁੰਦਾ ਖਾਂਸੀ ਆਉਂਦੀ ਹੈ ਤੁਰੰਤ ਡਾਕਟਰ ਕੋਲ ਜਾਇਆ ਜਾ ਸਕਿਆ ਤੇ ਕਿੰਨੀਆਂ ਕੁ ਜਿਹੜੀਆਂ ਟੀਮਾਂ ਹੜਾ ਪ੍ਰਭਾਵਿਤ ਲੋਕਾਂ ਦੇ ਲੱਗੀਆਂ ਤੇ ਕੀ ਕਹਿਣਾ ਚਾਹੁੰਦੇ ਆਪਾਂ ਨਾਮ ਤੇ ਡੈਟਿੰਗ ਸਟਾਰਟ ਕਰਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ-ਬਹੁਤ ਨਮਸਕਾਰ ਸਤਿ ਸ਼ਕਾਲ ਮੈਂ ਡਾਕਟਰ ਗੌਰਵ ਸਚਦੇਵਾ ਐਕਸ ਪ੍ਰੈਜ਼ੀਡੈਂਟ ਆਈਐਮਈ ਲੁਧਿਆਣਾ ਚੀਫ ਕੰਸਲਟੈਂਟ ਫਿਜ਼ੀਸ਼ੀਅਨ ਐਂਡ ਡਾਇਬਟੋਲੋਜਿਸਟ ਅਰੂੜਾ ਨੈਰੋ ਸੈਂਟਰ ਮਾਲ ਰੋਡ ਲੁਧਿਆਣਾ ਤੋਂ ਬੋਲ ਰਿਹਾ ਤੁਹਾਡੇ ਨਾਲ ਰੂਬਰੂ ਹੋ ਰਿਹਾ ਬਹੁਤ ਹੀ ਵੱੰ ਭਾਗੀ ਜਿਹੜੇ ਐਤ ਕੀ ਜਿਹੜੀਆਂ ਖੜਾਂ ਦਾ ਜਿਹੜਾ ਇਹ ਆਇਆ ਹੈਗਾ ਔਰ ਬਹੁਤ ਸਾਰੇ ਪਿੰਡ ਜਿਹੜੇ ਨੇ ਬਹੁਤ ਇਨਵੋਲਵ ਹੋ ਗਏ ਨੇ ਹਾਲਾਂਕਿ ਮੀਂਹ ਰੁਕ ਗਿਆ ਪਾਣੀ ਘਟਣਾ ਸ਼ੁਰੂ ਹੋ ਗਿਆ ਪਰ ਇਹ ਜਿਹੜਾ ਵਾਟਰ ਰਿਸਿਡ ਕਰ ਰਿਹਾ ਇਸ ਤੋਂ ਬਾਅਦ ਬਿਨੁਤ ਵੀ ਜਿਹੜੀਆਂ ਬਿਮਾਰੀਆਂ ਨੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਬਹੁਤ ਸਾਰੀਆਂ ਲਾਮਤਾ ਜਿਹੜੀਆਂ ਨੇ ਹਜੇ ਆ ਸਕਦੀਆਂ ਨੇ ਤੁਸੀਂ ਪਿਛਲੇ ਦਿਨੋਂ ਡੀਸੀ ਸਾਹਿਬ ਦਾ ਵੀ ਜਿਹੜਾ ਹੈ ਉਹ ਸੁਣਿਆ ਹੋਣਾ ਕਿ ਪਲੀਜ਼ ਆਪਣੇ ਆਪ ਨੂੰ ਬਚਾ ਕੇ ਰੱਖੋ ਇਹ ਕੀ ਕੀ ਹੋ ਸਕਦਾ ਪੋਸਟ ਫਲੱਡ ਜਿਹੜੀਆਂ ਬਿਮਾਰੀਆਂ ਨੇ ਉਹ ਕਈ ਤਰ੍ਹਾਂ ਦੀਆਂ ਹੁੰਦੀਆਂ ਪਹਿਲਾਂ ਜਿਹੜੀਆਂ ਮੇਨ ਬਿਮਾਰੀਆਂ ਹੁੰਦੀਆਂ ਨੇ ਉਹ ਵਾਟਰ ਬੋਰਨ ਬਿਮਾਰੀਆਂ ਹੁੰਦੀਆਂ ਨੇ ਕਿਉਂਕਿ ਫਲੱਡ ਦੇ ਵਿੱਚ ਪਾਣੀ ਜਿਹੜਾ ਹੈ ਉਹ ਸਾਰਾ ਗੰਦਾ ਹੋ ਚੁੱਕਿਆ ਹੁੰਦਾ ਹੈ ਜਿਹੜਾ ਸੀਵਰੇਜ ਦਾ ਪਾਣੀ ਹੈ ਜਿਹੜਾ ਦੂਜਾ ਪੀਨ ਵਾਲਾ ਪਾਣੀ ਹੈ ਸਾਰਾ ਮਿਕਸ ਹੋ ਚੁੱਕਿਆ ਹੁੰਦਾ ਸੋ ਵਾਟਰ ਬੋਰਨ ਡਿਜ਼ੀਜ਼ ਜਿਹੜੀਆਂ ਨੇ ਉਹਨਾਂ ਚੋਂ ਸਭ ਤੋਂ ਪਹਿਲਾਂ ਕੋਲਰਾ ਨੂੰ ਆਪਾਂ ਹੈਜਾ ਕਹਿ ਦਿੰਨੇ ਆ ਜਾਂ ਜਿਹੜਾ ਆਪਾਂ ਅਕਿਊਟ ਗੈਸਟ੍ਰੋਐਂਟਰਾਈਟਿਸ ਕਹਿ ਦਿੰਨੇ ਆ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦਸਤ ਉਲਟੀਆਂ ਪੇਟ ਦਰਦਿਆ ਉਹ ਲੱਗ ਸਕਦੀ ਹੈ ਉਸ ਤੋਂ ਬਾਅਦ ਦੂਜੀ ਜਿਹੜੀ ਬਿਮਾਰੀ ਵਾਟਰ ਬੋਰਨ ਸਭ ਤੋਂ ਜ਼ਿਆਦਾ ਫੈਲਦੀ ਹੈ ਉਹ ਹੈ ਟਾਈਫਾਈਡ ਟਾਈਫਾਈਡ ਦੇ ਵਿੱਚ ਬਹੁਤ ਹਾਈ ਗ੍ਰੇਡ ਫੀਵਰ ਇਹ ਦਰਦ ਔਰ ਐਸੇ ਚੀਜ਼ਾਂ ਹੋ ਸਕਦੀਆਂ ਨੇ ਸੋ ਇਹ ਵਾਟਰ ਬੋਰਨ ਡਿਜ਼ੀਜ਼ਸ ਦਾ ਜਿਹੜਾ ਹੈ ਉਹ ਖਿਆਲ ਰੱਖਣਾ ਪੈਂਦਾ ਦੂਜਾ ਕਿਉਂਕਿ ਪਾਣੀ ਬਹੁਤ ਦਿਨ ਤੋਂ ਖੜਾ ਹੈ ਔਰ ਹਜੇ ਵੀ ਜਿਹੜਾ ਹੈ ਉਹਦੇ ਸਿਲਨ ਤੇ ਉਹ ਸਾਰਾ ਕੁਝ ਜਗ੍ਹਾ ਤੇ ਪਾਣੀ ਦੇ ਜਿਹੜੇ ਨੇ ਟੋਬੇ ਬਣੇ ਹੋਏ ਨੇ ਸੋ ਇਹ ਇੱਕ ਬਹੁਤ ਵੱਡਾ ਬਰੀਡਿੰਗ ਪੁਆਇੰਟ ਹੈ ਮੱਛਰਾਂ ਲਈ ਸੋ ਵੈਕਟਰ ਬੋਰਨ ਜਿਹੜੀਆਂ ਡਿਜ਼ੀਜ਼ ਨੇ ਜਿਹੜੀਆਂ ਮੋਸਕਟੋ ਤੋਂ ਹੋ ਸਕਦੀਆਂ ਨੇ ਉਹਦੇ ਵਿੱਚ ਆਪਾਂ ਨੂੰ ਪਤਾ ਹੈ ਮਲੇਰੀਆ ਡੈਂਗੂ ਤੇ ਚਿਕਨਗੁਨੀਆ ਸੋ ਵੈਕਟਰ ਬੌਂਡ ਡਿਜ਼ੀਜ਼ ਜਿਹੜੀਆਂ ਨੇ ਇਹ ਬਹੁਤ ਹੁਣ ਆਉਣ ਵਾਲੇ ਟਾਈਮਸ ਵਧਣ ਵਾਲੀਆਂ ਨੇ ਇਸ ਤੋਂ ਇਲਾਵਾ ਕਿਉਂਕਿ ਜਿਹੜੇ ਸ਼ੈਲਟਰਸ ਬਣਾਏ ਹੋਏ ਸੀਗੇ ਥਾਂ ਥਾਂ ਤੇ ਲੋਕਾਂ ਨੂੰ ਜਿਹੜਾ ਪਹਿਲਾਂ ਪਿੰਡਾਂ ਚੋਂ ਖਾਲੀ ਕਰ ਦਿੱਤਾ ਗਿਆ ਸੀ ਉਹਨਾਂ ਦੇ ਜਿਹੜੇ ਬਰੇਸ਼ੀ ਨੇ ਉਹ ਵੀ ਉਹਨਾਂ ਦੇ ਉੱਥੇ ਜਿਹੜੇ ਨੇ ਜਾਨਵਰ ਉੱਥੇ ਇਕੱਠੇ ਕਰ ਲਏ ਸੀ ਤੇ ਕਿਉਂਕਿ ਇਕੱਠ ਜਾਦੇ ਹੋਣ ਕਰਕੇ ਰੈਸਪੀਰੇਟਰੀ ਡਿਜ਼ੀਜ਼ ਜਿਹੜੀਆਂ ਨੇ ਉਹ ਵੀ ਜੜੀਆਂ ਨੇ ਉਹ ਵਧਣ ਵਾਲੀਆਂ ਨੇ ਖਾਸ ਕਰਕੇ ਦਮੇ ਦੀ ਪ੍ਰੋਬਲਮ ਨਮੋਨੀਆ ਸਾਹ ਦੀ ਦਿੱਕਤ ਇਹੋ ਜਿਹੀ ਚੀਜ਼ਾਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ ਦੂਜਾ ਜਿਹੜੇ ਡਾਇਰੈਕਟ ਜਿਸ ਤਰ੍ਹਾਂ ਲੋਕ ਪਾਣੀ ਦੇ ਵਿੱਚ ਬਹੁਤ دیر ਖੜੇ ਰਹੇ ਬਹੁਤ دیر ਫਸੇ ਰਹੇ ਬਹੁਤ دیر ਪਾਣੀ ਦੇ ਕੰਟੈਕਟ 'ਚ ਰਹੇ ਤੇ ਸਕਿਨ ਦੀਆਂ ਜਿਹੜੀਆਂ ਡਿਜ਼ੀਜ਼ਸ ਨੇ ਚਮੜੀ ਦੇ ਜਿਹੜੇ ਰੋਗ ਨੇ ਉਹ ਵੀ ਬਹੁਤ ਤਰ੍ਹਾਂ ਦੇ ਫੈਲਣ ਵਾਲੇ ਨੇ ਇਹ ਦੋ ਤਰ੍ਹਾਂ ਦੇ ਮੇਜਰ ਜਿਹੜੇ ਚਮੜੀ ਦੇ ਰੋਗ ਨੇ ਇਹ ਹੋ ਸਕਦੇ ਨੇ ਜਾਂ ਤਾਂ ਬੈਕਟੀਰੀਅਲ ਜਾਂ ਫੰਗਲ ਸੋ ਇਹ ਡਾਕਟਰ ਨੂੰ ਦਿਖਾਣਾ ਬੜਾ ਜ਼ਰੂਰੀ ਹੈ ਕਿਉਂਕਿ ਬੈਕਟੀਰੀਅਲ ਦੀ ਜਿਹੜੀ ਟ੍ਰੀਟਮੈਂਟ ਹੈ ਉਹ ਅਲੱਗ ਹੈ ਜਿਹੜੀ ਫੰਗਲ ਦੀ ਟ੍ਰੀਟਮੈਂਟ ਹੈ ਉਹ ਅਲੱਗ ਹੈ ਇਸ ਤੋਂ ਇਲਾਵਾ ਜਿਹੜੀਆਂ ਇਹਨਾਂ ਬਿਮਾਰੀਆਂ ਤੋਂ ਇਲਾਵਾ ਮੇਨ ਜਿਹੜੀਆਂ ਹੁਣ ਸਾਈਕੋਲੋਜੀਕਲ ਦਿੱਕਤਾਂ ਆਨ ਵਾਲੀਆਂ ਨੇ ਜਿਹੜੀਆਂ ਮਾਨਸਿਕ ਤੌਰ ਤੇ ਜਿਹੜੀਆਂ ਪ੍ਰੋਬਲਮਸ ਆ ਨਾ ਰਹੇ ਨੇ ਕਿਉਂਕਿ ਦੇਖੋ ਸਭ ਕੁਝ ਰੁੜ ਗਿਆ ਫਸਲਾਂ ਵੀ ਰੁੜ ਗਈਆਂ ਬੋਕਾਂ ਦੀਆਂ ਜਮਾ ਪੂੰਜੀ ਵੀ ਰੁੜ ਗਈ ਘਰਾਂ ਦਾ ਸਮਾਨ ਖਰਾਬ ਹੋ ਗਿਆ ਬੈੱਡ ਤੋਂ ਲੈ ਕੇ ਕਿਚਨ ਦੇ ਸਮਾਨ ਤੋਂ ਲੈ ਕੇ ਟੀਵੀ ਫ੍ਰਿਜ ਤੋਂ ਲੈ ਕੇ ਸਾਰਾ ਕੁਝ ਜਿਹੜਾ ਹੈ ਉਹ ਖਰਾਬ ਹੋ ਗਿਆ ਸੋ ਡਿਪਰੈਸਿਵ ਇਲਨਸ ਜਿਹੜੀ ਹੈ ਜਿਹੜੇ ਡਿਪਰੈਸ਼ਨ ਦਾ ਮਾਨਸਿਕ ਤੌਰ ਤੇ ਜਿਹਨੂੰ ਆਪਾਂ ਡਿਪਰੈਸ਼ਨ ਦੇ ਮਰੀਜ਼ ਕਹਿ ਦਿੰਦੇ ਆ ਸੋ ਉਦਾਸੀ ਜਿਹੜੀ ਹੈ ਇਹ ਮਨ ਨੂੰ ਜਿਹੜਾ ਡਰਾਮਾ ਜਿਹੜਾ ਲੱਗਿਆ ਹੈਗਾ ਇਹ ਵੀ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਹੈਂਡਲ ਕਰਨਾ ਪੈਣਾ ਹੈ ਇਹਦੇ ਵਿੱਚ ਵੀ ਕਾਉਂਸਲਿੰਗ ਜਿਹੜੀ ਹੈ ਤੇ ਦਵਾਈਆਂ ਜਿਹੜੀਆਂ ਨੇ ਦੋਨੇ ਹੀ ਕੰਮ ਕਰਨੀਆਂ ਸੋ ਮੇਰੀ ਇੱਕ ਬੜੀ ਤੁਹਾਡੇ ਸਾਰਿਆਂ ਨੂੰ ਬੜੀ ਜਿਹੜੀ ਇਥੋਂ ਅਪੀਲ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਪਾਣੀ ਹੈ ਉਹ ਉਬਾਲ ਕੇ ਪੀਓ ਹਾਲਾਂਕਿ ਬਹੁਤ ਸਾਰੇ ਐਨ ਜੀਓਜ਼ ਨੇ ਅਸੀਂ ਆਈਐਮਈ ਨੇ ਵੀ ਜਿਹੜਾ ਹੈਗਾ ਇਹ ਪਾਣੀ ਦੀਆਂ ਬੋਤਲਾਂ ਜਿਹੜੀਆਂ ਸਪਲਾਈ ਕੀਤੀਆਂ ਨੇ ਪਰ ਕਿਉਂਕਿ ਉਹ ਬਹੁਤ ਲੌਂਗ ਲਾਸਟਿੰਗ ਨਹੀਂ ਹੈਗੀਆਂ ਸੋ ਪਾਣੀ ਨੂੰ ਉਬਾਲ ਕੇ ਪੀਓ ਸਕਿਨ ਨੂੰ ਡਰਾਈ ਰੱਖੋ ਖੁੱਲੇ ਸੂਤੀ ਕੱਪੜੇ ਪਾ ਕੇ ਰੱਖੋ ਬਾਥ ਕਰੋ ਲਮਨ ਕਰੋ ਤਾਂ ਜੋ ਤੁਹਾਡੀ ਮਨ ਦੀ ਜਿਹੜੀ ਆਤਮਿਕ ਸ਼ਾਂਤੀ ਹੈ ਉਹ ਜਿਹੜੀ ਆ ਉਹ ਬਣੀ ਰਵੇ ਕੋਈ ਵੀ ਦਿੱਕਤ ਤੁਹਾਨੂੰ ਆਉਂਦੀ ਹੈ ਕੋਈ ਤੁਹਾਨੂੰ ਬੁਖਾਰ ਆ ਰਿਹਾ ਹੈ ਦਸਤ ਉਲਟੀ ਲੱਗ ਰਹੀ ਹੈ ਬੁਖਾਰ ਨਹੀਂ ਉਤਰ ਰਿਹਾ ਸਾੱਚ ਦਿੱਕਤ ਆ ਰਹੀ ਹੈ ਅਸੀਂ ਸਾਰੇ ਫਲੱਡ ਅਫੈਕਟਿਡ ਏਰੀਆ ਦੇ ਵਿੱਚ ਪੰਜਾਬ ਸਰਕਾਰ ਨਾਲ ਰਲ ਕੇ ਸਿਵਲ ਸਰਜਨ ਮੈਡਮ ਨਾਲ ਰਲ ਕੇ ਆਈਐਮਏ ਵੀ ਨਾਲ ਹੈ ਸਾਰੇ ਜਿਹੜੇ ਆ ਅਸੀਂ ਕੈਂਪਸ ਲਾ ਰਹੇ ਹਾਂ ਔਰ ਇਹ ਸਾਰੇ ਕੈਂਪਸ ਫਰੀ ਨੇ ਕਿਨੇ ਕੁ ਟਿਮਾ ਲੱਗਦੇ ਇਹ ਘੱਟੋ ਘੱਟ 100 ਦੇ ਤੱਕ ਤਕਰੀਬਨ ਦੀਵਾਸ ਜਿੱਥੋਂ ਤਿਆਰ ਕੀਤੀ ਹੈ ਕлле ਲੁਧਿਆਣੇ ਚੋਂ ਤੇ ਉਹਦੇ ਚੋਂ ਐਮਬੂਲੈਂਸਿਸ ਵੀ ਕਾਫੀ ਐਸੀ ਪ੍ਰੋਵਾਈਡ ਕੀਤੇ ਹਾਲਾਂਕਿ ਉਹਦੀ ਲੋਡ ਅਜੇ ਨਹੀਂ ਪੈ ਰਹੀ ਕਿਉਂਕਿ ਜਿਹੜੀ ਐਕਿਊਟ ਐਮਰਜੈਂਸੀ ਸੀਗੀਆਂ ਉਹ ਘਟ ਗਈਆਂ ਨੇ ਪਰ ਜਿਹੜੀਆਂ ਹੁਣ ਪਾਣੀ ਆਉਣ ਤੋਂ ਬਾਅਦ ਦੀਆਂ ਜਿਹੜੀ ਜਿਹੜੀਆਂ ਬਿਮਾਰੀਆਂ ਤੁਹਾਨੂੰ ਮੈਂ ਗਿਣਾਈਆਂ ਨੇ ਇਹ ਬਿਮਾਰੀਆਂ ਵਧਣ ਦੇ ਜਿਹੜੇ ਚਾਂਸ ਜ਼ਿਆਦਾ ਨੇ ਸੋ ਸਾਰੀਆਂ ਦਵਾਈਆਂ ਸਾਰੀ ਟੀਮਾਂ ਜੜੀਆਂ ਤਿਆਰ ਨੇ ਡੀਸੀ ਸਾਹਿਬ ਆਪ ਲੱਗੇ ਹੋਏ ਨੇ ਸਿਵਲ ਸਰਜਨ ਮੈਡਮ ਆਪ ਲੱਗੇ ਹੋਏ ਨੇ ਸਾਡੇ ਆਈਐਮਏ ਦੇ ਕੁੰਨ ਮੈਡੀਕਲ ਐਸੋਸੀਏਸ਼ਨ ਦੀ ਪੂਰੀ ਟੀਮ ਜਿਹੜੀ ਹੈ ਉਹ ਜਿਹੜੀ ਮੌਜੂਦ ਹੈ ਔਰ ਬਹੁਤ ਸਾਰੇ ਹਸਪਤਾਲਾਂ ਨੇ ਜਿਹੜੇ ਹੜਪਰਭਾਵਿਤ ਮਰੀਜ਼ ਨੇ ਉਹਨਾਂ ਲਈ ਸਪੈਸ਼ਲ ਡਿਸਕਾਊਂਟਸ ਰੱਖੇ ਆ ਔਰ ਜੇ ਬਹੁਤ ਗਰੀਬ ਮਰੀਜ਼ ਨੇ ਤੇ ਉਹਨਾਂ ਨੂੰ ਅਸੀਂ ਫ੍ਰੀ ਵੀ ਕਰ ਸਕਦੇ। ਉੱਤੋਂ ਇੱਕ ਖ਼ਲਾਸ ਪਵਾ ਜਿਹਦਾ ਦੇਖਿਆ ਹੈ ਵੀ ਕੋਈ ਜਾਨਵਰ ਹੈ ਪਸ਼ੂ ਹੈ ਜਿਦਾ ਅੰਦਰ ਵਗੈਰਾ ਕੁੱਤੇ ਵਗੈਰਾ ਇਹਨਾਂ ਤੋਂ ਵੀ ਕੋਈ ਬਿਮਾਰੀ ਦੀ ਖ਼ਤਨਾਕ ਪੈਦਾ ਹੁੰਦੀ ਹੈ। ਬਿਲਕੁਲ ਬਿਲਕੁਲ ਜਿਹੜੀਆਂ ਬਿਮਾਰੀਆਂ ਮੈਂ ਤੁਹਾਨੂੰ ਗਣਾਈਆਂ ਨੇ ਸਕਿਨ ਦੀਆਂ ਸਾਹ ਦੀਆਂ ਹੋਰ ਦੀਆਂ ਇਹ ਜਾਨਵਰਾਂ ਨੂੰ ਵੀ ਹੋ ਸਕਦੀ ਹੈ ਕੋਈ ਜਾਨਵਰਾਂ ਨੇ ਵੀ ਉਹੀ ਪਾਣੀ ਪੀਣਾ ਜਾਨਵਰوں ਨੂੰ ਵੀ ਉਹੀ ਚੀਜ਼ਾਂ ਜਿਹੜੀਆਂ ਨੇ ਐਕਸਪੋਜ਼ ਹੋਣੀਆਂ ਨੇ ਸੋ ਵੈਟਰਨਰੀ ਡਾਕਟਰਾਂ ਦੀਆਂ ਵੀ ਕਾਫੀ ਟੀਮਾਂ ਜਿਹੜੀਆਂ ਨੇ ਉਤਿਆਰ ਕੀਤੀਆਂ ਗਈਆਂ ਨੇ ਤੇ ਉਹ ਵੀ ਜਿਹੜੀਆਂ ਨੇ ਸਰਕਾਰ ਵੱਲੋਂ ਫ੍ਰੀ ਇਲਾਜ ਕਰਾਂ